ਅਸੀਂ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਅ, ਸ਼੍ਰੀਮਾਨ ਪੁਰੀ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ, ਤੇ ਉਹਨਾਂ ਨੂੰ ਵੀ ਮੁਬਾਰਕਬਾਦ ਪੇਸ਼ ਕਰਦੇ ਹਾਂ ਦੀਵਾਲੀ ਦੀ ਵੀ ਔਰ ਸਟਾਰਟਿੰਗ ਦੀ ਵੀ। ਤੇ ਆਪਾਂ ਅ, ਪੁਰੀ ਸਾਹਿਬ ਵੱਲੋਂ ਬੜੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਸ਼੍ਰੀ ਰਾਮ ਮੰਦਿਰ ਔਰ ਖੱਤਰੀ ਅ, ਚੇਤਨਾ ਮੰਚ ਖੰਨਾ ਵੱਲ ਵਿੱਚ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਨੇ, ਸਮਾਜਿਕ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ ਪੁਰੀ ਸਾਹਿਬ ਵੱਲੋਂ। ਤੇ ਆਪਾਂ ਇਹਨਾਂ ਦੇ ਵੀ ਕੀਮਤੀ ਵਿਚਾਰ ਨੇ ਜਿਹੜੇ ਆਪਣੇ ਦਰਸ਼ਕਾਂ ਤੱਕ ਜ਼ਰੂਰ ਸ਼ੇਅਰ ਕਰਨਾ ਚਾਹਾਂਗੇ। ਸੋ ਪਲੀਜ਼ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਨੇ ਜ਼ਰੂਰ ਸ਼ੇਅਰ ਕਰੋ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਦੀਵਾਲੀ ਦੀਆਂ, ਨਵੇਂ ਸਾਲ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਹੁਣ ਆਪਣੇ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ, ਜੀਟੀ ਰੋਡ ਦੇ ਉੱਪਰ ਗੁਲਜ਼ਾਰ ਕਾਲਜ ਦੇ ਸਾਹਮਣੇ good time resort, yellow resort ਔਰ ਗੋਲਡਨ ਰਿਸੋਰਟ ਦੇ ਬਿਲਕੁਲ ਨਾਲ ਅਸੀਂ ਬਸੰਤ ਨਾਮ ਦੇ ਉੱਪਰ ਰੈਸਟੋਰੈਂਟ, ਕਿੱਟੀ ਹਾਲ ਔਰ ਬੈਂਕੁਏਟ ਹਾਲ ਚਲਾ ਰਹੇ ਹਾਂ। ਜਿਹੜਾ ਰੈਸਟੋਰੈਂਟ, ਕਿੱਟੀ ਹਾਲ ਹੈ, ਉਹ ਛੇ ਮਹੀਨੇ ਤੋਂ ਆਲਰੇਡੀ ਚੱਲ ਰਿਹਾ ਹੈ ਔਰ ਜਿਹੜਾ ਕਿੱਟੀ ਹਾਲ ਹੈ, ਉਹ ਰੈਸਟੋਰੈਂਟ ਸਾਡਾ ਬੈਂਕੁਏਟ ਹਾਲ ਹੈ, ਉਹ ਅਸੀਂ ਹੁਣ ਅਦਭੁਤ ਸ਼ੁਰੂ ਕੀਤਾ ਹੈ। ਅਸੀਂ ਫੂਡ ਦੇ ਵਿੱਚ ਔਰ ਸਫਾਈ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ ਸਾਡੀ। ਚਾਹੇ ਇੱਥੇ ਬਸੰਤ ਦੀ ਕਿਚਨ ਦੇਖੋ, ਬਸੰਤ ਦੇ ਵਿੱਚ ਅਸੀਂ ਹਰ ਇੱਕ ਤਰੀਕੇ ਦਾ ਸਫਾਈ ਦਾ ਪੂਰਾ ਖਿਆਲ ਰੱਖਿਆ। ਕੰਪਲੀਟ ਦਾ ਕੰਪਲੀਟ ਰੈਸਟੋਰੈਂਟ, ਬੈਂਕੁਏਟ ਹਾਲ ਔਰ ਸਾਡਾ ਕਿੱਟੀ ਹਾਲ ਏਸੀ ਹੈ। ਅਸੀਂ ਜਿਹੜਾ ਸਾਰਾ ਸਟਾਫ ਰੱਖਿਆ, ਵੈਲ ਕੁਆਲੀਫਾਈਡ ਸਟਾਫ ਬਸੰਤ ਦਾ ਰੱਖਿਆ ਹੋਇਆ। ਇਹਨਾਂ ਨੂੰ ਪੂਰੀ ਟ੍ਰੇਨਿੰਗ ਦੇ ਕੇ ਬਸੰਤ ਆਪਣੀ ਦੇ ਕੇ ਇੱਥੇ ਰੱਖਦੇ ਆ, ਤਾਂ ਕਿ ਕਿਸੇ ਨੂੰ ਵੀ ਜਿਹੜੇ ਆਮ ਰੈਸਟੋਰੈਂਟ ਜਾਂ ਆਮ ਬੈਂਕੁਏਟ ਹਾਲ ਵਰਗਾ ਇਹ ਨਹੀਂ ਹੈਗਾ। ਇਹ ਅੱਜ ਦੀ ਟੈਕਨੋਲੋਜੀ ਨਾਲ ਬਣਿਆ ਹੋਇਆ ਹੈ ਔਰ ਇੱਥੇ ਜਿਹੜਾ ਸਾਡਾ ਫਰਨੀਚਰ ਹੈ, ਉਹ ਵੀ ਅਦਭੁਤ ਹੈ ਔਰ ਜਿੱਥੇ ਇਹਦੀ ਡੈਕੋਰੇਸ਼ਨ ਹੈ, ਅਸੀਂ ਕੰਪਲੀਟ ਆਪਣੀ ਤਰਫ ਤੋਂ ਪੂਰੀ ਡੈਕੋਰੇਸ਼ਨ ਕਰਵਾਈ ਹੋਈ ਹੈ, ਤਾਂ ਕਿ ਜਿਹੜੇ ਸਾਡੇ ਵੀ ਕਸਟਮਰ ਆਉਣ, ਉਹਨਾਂ ਨੂੰ ਕੋਈ ਵੀ ਹੋਰ ਖਰਚਾ ਨਾ ਕਰਨਾ ਪਵੇ। ਬੜੇ ਵਾਜਿਬ ਰੇਟ ਰਖਾਏ ਆ ਸ਼ਹਿਰ ਵਾਸੀਆਂ ਵਾਸਤੇ, ਕਿਉਂਕਿ ਬਸੰਤ ਦੇ ਲੁਧਿਆਣੇ ਤੋਂ ਵੀ ਘੱਟ ਰੇਟ ਖੰਨੇ ਦੇ ਵਿੱਚ ਹੈ। ਉਹ ਤਾਂ ਵਾਸਤੇ ਹੈ ਵੀ ਖੰਨੇ ਦੇ ਵਿੱਚ ਇੱਕ ਨਵੀਂ ਚੀਜ਼ ਅਸੀਂ ਲੈ ਕੇ ਆਏ ਹਾਂ ਔਰ ਇਹਦਾ ਸਾਡੇ ਸ਼ਹਿਰ ਵਾਸੀਆਂ ਨੂੰ ਵਧੀਆ ਰਿਸਪੌਂਸ ਮਿਲੇ, ਵਧੀਆ ਕੁਆਲਿਟੀ ਮਿਲੇ। ਸਾਨੂੰ ਪੈਸਾ ਕਮਾਉਣ ਨਾਲੋਂ ਜ਼ਿਆਦਾ ਸਾਡੇ ਸ਼ਹਿਰ ਨਾਲ ਪਿਆਰ ਦੀ ਜ਼ਿਆਦਾ ਜ਼ਰੂਰਤ ਹੈ। ਮੈਂ ਆਪਣੇ ਖੰਨੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ, ਗੋਬਿੰਦਗੜ੍ਹ ਦੇ ਨਿਵਾਸੀਆਂ ਨੂੰ ਔਰ ਜਿਹੜੇ ਸਾਡੇ ਨੇੜੇ ਤੇੜੇ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਕਹੂੰਗਾ ਵੀ ਇੱਕ ਵਾਰ ਬੈਂਕੁਏਟ ਹਾਲ ਤੇ, ਰੈਸਟੋਰੈਂਟ ਤੇ, ਕਿੱਟੀ ਹਾਲ ਤੇ ਜ਼ਰੂਰ ਚੱਕਰ ਲਗਾਉਣ। ਅਗਰ ਕਿਸੇ ਦੀ ਕੋਈ ਕੰਪਲੇਂਟ ਹੈ, ਸਾਡੇ ਬਸੰਤ ਇੱਥੇ ਬੈਠਦੇ ਹੈ, ਕਮਲ ਬਸੰਤ ਜੀ, ਉਹਨਾਂ ਨੂੰ ਤੁਸੀਂ ਕੰਪਲੇਂਟ ਕਰ ਸਕਦੇ ਹੋ, ਉਹਨਾਂ ਕੋਲ ਤੁਸੀਂ ਬੁਕਿੰਗ ਕਰਾ ਸਕਦੇ ਹੋ। ਉਹਨਾਂ ਦਾ ਆਪਣਾ ਪਰਸਨਲ ਨੰਬਰ ਅਠਾਨਵੇਂ।